ਚੌਵੀ ਦੇ ਵਿੱਚ ਨਰਿੰਦਰ ਮੋਦੀ ਜੀ ਆਉਣਗੇ, ਕਿਉਂਕਿ ਇਹ ਇਹ ਜਿਸ ਤਰ੍ਹਾਂ ਦੇ ਇਹਨਾਂ ਨੇ ਮਤਲਬ ਪੰਜਾਬ ਦਾ, ਦੇਸ਼ ਦਾ ਵਿਕਾਸ ਕੀਤਾ ਹੈਗਾ, ਉਹ ਅਜੇ ਤੱਕ ਮਤਲਬ ਸੱਤਰ ਸਾਲ ਹੋ ਗਏ ਕਿਸੇ ਪ੍ਰਧਾਨ ਮੰਤਰੀ ਨੇ ਨਹੀਂ ਕੀਤਾ। ਔਰ ਇਹ ਜੋ ਨਿਸ਼ਕਾਮ ਸੇਵਾ ਕਰ ਰਹੇ ਨੇਗੇ, ਦਿਨ ਰਾਤ ਚੌਵੀ ਘੰਟੇ ਪਾਰਟੀ ਵਾਸਤੇ ਅਤੇ ਸਰਕਾਰ ਵਾਸਤੇ ਲੋਕਾਂ ਦੇ ਹਿੱਤਾਂ ਦੀ ਗੱਲ ਕਰਦੇ ਨੇ, ਜਿਨ੍ਹਾਂ ਨੇ ਪਿਛਲੇ ਦਸ ਸਾਲ ਦੌਰਾਨ ਥਾਂ ਥਾਂ 'ਤੇ, ਜਿਸ ਤਰ੍ਹਾਂ ਬਠਿੰਡੇ ਏਮਜ਼ ਹੈ ਜਾਂ ਘਾਬਦਾ ਹੈਗਾ, ਇਸ ਤਰ੍ਹਾਂ ਦੇ ਬੜੇ ਬੜੇ ਲੋਕਾਂ ਦੀ ਸਹੂਲਤ ਵਾਸਤੇ ਹੋਸਪਿਟਲ ਖੋਲ੍ਹੇ ਗਏ ਨੇ। ਬਹੁਤ ਵੱਡੇ ਪੱਧਰ 'ਤੇ ਬੜੀਆਂ ਬੜੀਆਂ ਸੜਕਾਂ, ਜਿਵੇਂ ਆਹ ਕਟੜਾ ਸੜਕ ਜਾ ਰਹੀ ਹੈਗੀ ਦਿੱਲੀ ਤੋਂ, ਇਹ ਬਹੁਤ ਵੱਡੀਆਂ ਸਹੂਲਤਾਂ ਨੇ ਜਿਹਦੇ ਨਾਲ ਲੋਕਾਂ ਦਾ ਵਪਾਰ ਬਹੁਤ ਵੱਡੇ ਪੱਧਰ 'ਤੇ ਕਾਮਯਾਬ ਹੋਊਗਾ। ਇਹ ਦਿਖਦਾ ਹੈ ਕਿ ਉਹ ਹਰ ਧਰਮ ਦੀ, ਭਾਵੇਂ ਉਹ ਹਿੰਦੂ ਹੈ, ਸਿੱਖ ਹੈ, ਮੁਸਲਮਾਨ ਹੈ ਜਾਂ ਈਸਾਈ ਹੈ, ਹਰ ਧਰਮ ਦੇ ਵਰਗ ਦੇ ਲੋਕਾਂ ਦਾ ਉਹ ਮਾਨ ਸਨਮਾਨ ਕਰਦੇ ਨੇ। ਔਰ ਇਹਨਾਂ ਕਾਰਨਾਂ ਕਰਕੇ ਔਰ ਜੋ ਆਪਣਾ ਦੋ ਹਜ਼ਾਰ ਚੌਵੀ ਦੇ ਵਿੱਚ ਉਹ ਮੁੜ ਪ੍ਰਧਾਨ ਮੰਤਰੀ ਤੀਜੀ ਵਾਰ ਬਣਨ ਜਾ ਰਹੇ ਨੇ। ਫਿਰ ਮੋਦੀ ਜੀ ਇਸ ਤਰ੍ਹਾਂ ਲੱਗ ਰਿਹਾ ਕਿ ਇੱਕ ਟਰਮ ਹੀ ਨਹੀਂ, ਦੋ ਟਰਮਾਂ ਨਹੀਂ, ਤਿੰਨ ਟਰਮਾਂ ਨਹੀਂ, ਹੋ ਸਕਦਾ ਇਹ ਪੰਜ ਟਰਮਾਂ ਤੱਕ ਪ੍ਰਧਾਨ ਮੰਤਰੀ ਰਹਿਣ।